ਮੈਂ ਤੁਹਾਡਾ ਆਪਣਾ ranjodh singh Ramgarhia ਤੇ ਤੁਹਾਨੂੰ ਅੱਜ ਹਜ਼ਾਰਾਂ ਸਾਲ ਪੁਰਾਣੀ ਇੱਕ ਗੁਫਾ ਦੇ ਦਰਸ਼ਨ ਕਰਾਉਣੇ ਆ। ਸਾਡੇ ਨਾਲ ਬਣੇ ਰਹੋ। ਤੇ ਤੁਸੀਂ ਦੇਖੋ ਕਿੰਨੀ ਡੂੰਘਾਈ ਦੇ ਵਿੱਚ ਬਣੀ ਹੋਈ ਆ। ਨਾਲੇ ਮੈਂ ਕਿਹਾ ਬੱਚਿਆਂ ਦੇ ਪਰੌਂਠੇ ਹਾਜ਼ਮ ਆ ਜਾਣਗੇ, ਨਾਲ ਸਾਡੇ ਮਾਸਟਰ ਜੀ ਨੇਗੇ ਵੀ ਚਲੋ ਵੀ ਸੰਗਤੋ ਤੁਰ ਕੇ ਚੱਲੋ। ਪਹੁੰਚ ਗਏ ਸੀ ਮੰਦਿਰ, ਹੁਣ ਤੁਹਾਨੂੰ ਗੁਫਾ ਦੇ ਦਰਸ਼ਨ ਕਰਾਉਣੇ ਆ, ਸਾਡੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਹੈਗੇ ਕੁਨਹਾਰ ਪਿੰਡ, ਡਿਸਟ੍ਰਿਕਟ ਸੋਲਨ। ਇੱਥੇ ਪ੍ਰਾਚੀਨ ਸ਼ਿਵ ਮੰਦਿਰ ਹੈਗਾ, ਜੋ ਸਦੀਆਂ ਪੁਰਾਣਾ ਮੰਦਿਰ ਹੈਗਾ। ਅਸੀਂ ਅੱਜ ਦਰਸ਼ਨ ਕਰਨ ਵਾਸਤੇ ਆਏ ਹੈਗੇ ਇੱਥੇ, ਤੁਹਾਨੂੰ ਵੀ ਦਰਸ਼ਨ ਕਰਾਉਣੇ ਹੈਗੇ। ਆਜੋ ਸਾਡੇ ਨਾਲ ਬਣੇ ਰਹੋ।
अच्छा अच्छा, आ रहे हैं, बस पाँच दस मिनट में आ रहे हैं।
ਤੇ ਪੂਰੀ ਇੱਥੇ ਸ਼ਾਂਤੀ ਆ, ਪੂਰਾ ਇੱਕ ਟੌਪ ਤੇ ਪਹਾੜੀ ਤੇ ਬਣਿਆ ਹੋਇਆ ਹੈਗਾ। ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਾਚੀਨ ਗੁਫਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਐਡੀ ਵੱਡੀ ਗੁਫਾ ਦੇ ਦਰਸ਼ਨ ਕਰ ਰਿਹਾ ਤੇ ਮੇਰੇ ਨਾਲ ਬਣੇ ਰਹੋ। ਨਾਲ ਮੇਰੇ ਮਾਸਟਰ ਜੀ ਨੇਗੇ। ਤੇ ਤੁਸੀਂ ਦੇਖੋ ਭਰਾਵੋ, ਕੁਦਰਤ ਦਾ ਕਰਿਸ਼ਮਾ ਹੀ ਆ। ਇਹਦੇ ਉੱਪਰ ਬਹੁਤ ਵੱਡੀ ਪਹਾੜੀ ਇਹਦੇ ਉੱਪਰ ਤੇ ਨੀਚੇ ਸੁਰੰਗ ਬਣੀ ਹੋਈ ਆ ਇਹ। ਮਤਲਬ ਅਹ ਜਦੋਂ ਅਸੀਂ ਗੱਲਬਾਤ ਕਰਨੀ ਚਾਹੀ, ਉਹ ਕਹਿੰਦੇ ਵੀ ਬਹੁਤ ਪੁਰਾਣੀ ਆ, ਇੱਥੋਂ ਦਾ ਕੋਈ ਰਾਜਾ ਸੀਗਾ, ਉਹਨੂੰ ਇਹਦੇ ਦਰਸ਼ਨ ਹੋਏ ਸੀਗੇ। ਹੋਇਓ ਸਾਈਡ ਤੇ ਮਾੜਾ ਜਿਹਾ।
ਲਾ ਲਓ।
ਟਿੱਕਾ ਵੀ ਲਾ ਲਾ।
ਲਵਾ ਟਿੱਕਾ ਵੀ।
ਆਪੇ ਆਪੇ ਲਾ ਲਓ, ਮੈਂ ਤਾਂ ਕਹਿੰਦਾ।
ਥੋੜ੍ਹਾ ਥੋੜ੍ਹਾ ਲਾ ਲਓ ਬਸ, ਜਿਹਨੇ ਜਿਵੇਂ ਲਾਉਣਾ। ਚਾਰ ਪੰਜ ਲਾ ਲਾ। ਨਹੀਂ।
ਟਿੱਕਾ ਲਓ ਯਾਰ ਬਾਬੇ, ਤੁਸੀਂ ਆਏ ਹੋ ਅੱਜ ਸਾਡੇ।
ਵਧੀਆ ਤੇ ਚੌਲ ਲੱਗੇ ਨੇ। ਇਹਨੇ ਵੀ ਲਵਾ ਲਿਆ।
ਇੱਥੇ ਬਸ ਕ੍ਰਿਸ਼ਨ।
ਆਈ।
ਸਾਰਿਆਂ ਨੂੰ।
ਵਧੀਆ ਲੱਗਿਆ।
ਠੀਕ ਆ, ਓਕੇ ਬੋਲ।
ਆਈ ਨਹੀਂ ਸਮਾਰ ਕੇ ਨਹੀਂ।
ਦੇਖੋ ਭਰਾਵੋ, ਬਾਹਰ ਦਾ ਰਸਤਾ ਕਿਵੇਂ ਲੱਗ ਰਿਹਾ, ਕਿਵੇਂ ਸੂਰਜ ਚਮਕ ਰਿਹਾ ਹਨਾ। ਤੇ ਅੰਦਰ ਇਹ ਬਹੁਤ ਮਤਲਬ ਇੱਕ ਤਰ੍ਹਾਂ ਦਾ ਅਜੂਬਾ ਹੀ ਆ, ਕਿਵੇਂ ਲਾਈਟ ਦਾ ਪ੍ਰਬੰਧ ਕਰਿਆ ਹੋਇਆ, ਕਿਵੇਂ ਮਤਲਬ ਡਰ ਵੀ ਲੱਗਦਾ ਜੇ ਇਕੱਲਾ ਕਿਹੜਾ ਬੰਦਾ ਹੋਵੇ ਉਹਨੂੰ ਬਹੁਤ ਡਰ ਲੱਗੇ। ਤੇ ਤੁਹਾਨੂੰ ਅੱਗੇ ਵਿਖਾਉਣੇ ਆ। ਦੇਖੋ ਭਰਾਵੋ, ਤੇ ਕੋਈ ਲੈਂਟਰ ਨਹੀਂ ਲੱਗਿਆ ਹੋਇਆ, ਬਸ ਪਹਾੜ ਜੁੜੇ ਖੜੇ ਨੇ ਉੱਪਰ। ਟੇਕੇ ਮੱਥਾ। ਦੇਖੋ ਭਰਾਵੋ, ਨੈਚੁਰਲ ਸਾਰੀ ਚੀਜ਼ ਆ ਇਹ। ਆਹ ਦੇਖੋ ਮਿੱਟੀ ਫੇਰੀ ਵੀ ਆ, ਆਹ ਦੇਖੋ ਸਾਈਡ ਤੇ।
जो है प्राचीन गुफा है जी, शिवतांडव गुफा। ये बहुत प्राचीन गुफा है। और ये जब कभी राजा यहाँ से अखनूर से आया था राजा साहब, उन्होंने भी ऐसी गुफा देखी है दसवीं शताब्दी में, दस हज़ार सौ साल पहले की बात है। और ये गुफा जो है यहाँ से दस ग्यारह किलोमीटर आगे तक है।
ਓਕੇ।
यहाँ से एक आदमी गया था और एक कुत्ता, तब उसके बाद ये गुफा अपना आप बंद हो गई थी।
ਅੱਛਾ।
प्राचीन गुफा है ये, अपना आप बंद हो गई। तब यहाँ से अभी देखने को है, यहाँ पे छोटी सी आगे गुफा है। अभी आप गए थे वहाँ पे भी देखा होना, यहाँ बाबा ने मूर्ति रखी हुई आगे छोटी सी, वहाँ से ये गुफा बंद हो गई हुई।
हाँ देखिए। अच्छा। अच्छा है है। ਅੱਛਾ, ਬੰਦ ਹੋ ਜਾਣਗੇ।
हाँ जी, हाँ जी। और ये जो है ना, जो पहले जो है ना शिव तांडव गुफा है, जब कभी भस्म राक्षस को वरदान दिया था तब यहाँ पे भोलेनाथ जी छुप गए थे आके।
ਹਾਂਜੀ। ਅੱਛਾ। ਠੀਕ ਹੈ।
और ये बड़ी मूर्ति दिखाई देती है सामने से, ये शेषनाग जी सारी यहाँ चुन्नी रखी हुई ना, ये शेषनाग जी सारी।
ਠੀਕ ਹੈ। ਠੀਕ ਹੈ।
तो ये जो सारी सारी जो गुफा है शेषनाग के ऊपर रखी गई हुई है। हाँ हाँ।
ਸ਼ੇਸ਼ਨਾਗ ਦੇ ਉੱਪਰ ਰੱਖੀ ਹੋਈ ਹੈ ਸਾਰੀ।
और ये पहले बहुत गहरी होती थी गुफा, इसमें सत्तर अस्सी गाड़ी पत्थरों की फेंकी हुई, तब इसका भरान किया हुआ मतलब ऐसे जो ये गुफा होती थी ना, शेषनाग इसका ना पूंछ चढ़ पत्थर का ऐसे नीचे को बना हुआ, हाँ हाँ, अपने आप ही बना हुआ है।
ਅੱਛਾ। ਅੱਛਾ। ਠੀਕ ਹੈ, ਬਣਿਆ ਹੋਇਆ।
तब इसके ऊपर शेषनाग की पूंछ के ऊपर ये पैड़ी लगी हुई ऊपर को।
ਅੱਛਾ। ਅੱਛਾ।
हाँ जी, बहुत प्राचीन गुफा है।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਇੱਥੇ ਦੇਖੀ ਸੀ ਦੀਦੀ, ਆਪਾਂ ਦੇ ਲੋਕਾਂ ਦੇ ਲੋਕ।
ਸਾਹਮਣੇ ਤੁਸੀਂ ਦੇਖ ਰਹੇ ਹੋ ਜਿੰਨਾ ਪਹਾੜਾਂ ਦਾ ਪਾਣੀ ਆ ਸਾਰਾ ਇੱਕ ਜਗ੍ਹਾ ਤੇ ਇਕੱਠਾ ਹੋ ਜਾਂਦਾ ਇਹ। ਉਹ ਸਾਹਮਣੇ ਤੁਸੀਂ ਨਦੀ ਦੇਖ ਰਹੇ ਹੋਗੇ, ਸਾਰਾ ਪਾਣੀ ਫਿਰ ਆਪਣੀ ਹਰੀਗੜ੍ਹ ਨਹਿਰ ਚ ਆਉਂਦਾ ਇਹ, ਲਾਲ ਲਾਲ ਜਿਹਾ ਜਦੋਂ ਮੀਂਹ ਪੈਂਦਾ। ਹੁਣ ਮੰਦਰ ਕਨੀ ਆ ਰਹੇ ਹਾਂ, ਸਾਹ ਸਾਡੇ ਚੜ ਗਏ। ਕਿਉਂ ਪੁੱਤਰਾ, ਦਮ ਤਾਂ ਨੀ ਚੜਿਆ? ਪਰੌਂਠੇ ਹਜਮ ਆ ਗਏ?